ਅੱਜ ਚੱਲੇ ਆ ਜੀ ਦਿੱਲੀ ਏਅਰਪੋਰਟ ਤੇ ਲੈਣ ਪਰਿਵਾਰ ਮੈਂਬਰ ਨੂੰ, ਸਾਡੇ ਘਰ ਦੇ ਥੰਮ ਨੂੰ।
ਜੀ ਕਹਿੰਦੀ।
ਕੀ ਫਰਕ ਲੱਗਦਾ ਇਹਨਾਂ ਦੋਨਾਂ ਬੰਦਿਆਂ 'ਚ, ਕਿਹੜਾ ਹੌਲਾ ਕਿਹੜਾ ਭਾਰਾ। ਪਾਣੀ ਖੜਾ, ਇੰਨਾ ਮੀਂਹ ਪਿਆ ਆ। ਕਹਿੰਦੇ ਗੜੇ ਬਹੁਤ ਪਏ ਇੱਥੇ, ਤਾਂ ਹੀ ਇੰਨੀ ਠੰਡ ਆ। ਹੋਰ ਠੰਡ ਤਾਂ ਇੰਨੀ ਕਾ ਵੀ ਦੰਦ ਵੱਜਦੇ। ਸੋਹਣੀ ਜਾਂਦਾ ਸਮਾਨ ਲਈ ਮੂਹਰੇ ਮੂਹਰੇ। ਪਿੰਡ ਹੈ ਇਹ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਜ ਚੱਲੇ ਆ ਜੀ ਦਿੱਲੀ ਏਅਰਪੋਰਟ ਤੇ ਲੈਣ ਸਾਡੇ ਘਰ ਦੇ ਥੰਮ ਨੂੰ, ਬਜ਼ੁਰਗ ਸਾਡੇ ਬਾਪੂ ਜੀ, ਮੇਰੇ ਦਾਦਾ ਜੀ, ਉਹਨਾਂ ਨੂੰ ਲੈਣ ਚੱਲੇ ਆ। ਉਹ ਆ ਰਹੇ ਨੇ ਅਮਰੀਕਾ ਤੋਂ ਤੇ ਜੱਗੇ ਕੋਲ ਨੂੰ ਚੱਲੇ ਆ। ਰਣੀਏ ਨੂੰ, ਜੱਗੇ ਨੂੰ ਬਿਠਾਊਂਗਾ ਨਾਲ ਤੇ ਫਿਰ ਰਵਾਨਾ ਹੁੰਨੇ ਆ। ਸਮਾਂ ਹੋ ਗਿਆ ਸੱਤ ਵੱਜਣ ਚ ਦਸ ਕੁ ਮਿੰਟ ਰਹਿ ਗਏ ਤੇ ਦੋ ਵਜੇ ਫਲਾਈਟ ਉਤਰਨੀ ਆ, ਦੋ ਵੀਹ ਬੂਹ ਤੇ ਮੈਨੂੰ ਲੱਗਦਾ, ਮਤਲਬ ਢਾਈ ਤਿੰਨ ਕੁ ਵਜੇ ਤੱਕ ਬਾਹਰ ਆ ਜਾਣਗੇ। ਜਦ ਤੱਕ ਦੇਖਦੇ ਆ, ਬੜੇ ਆਰਾਮ ਜਿਹੇ ਨਾਲ ਪਹੁੰਚ ਜਾਣਾ, ਕੋਈ ਰਾਹ 'ਚ ਜਾਮ ਜੂਮ ਨਾ ਲੱਗੇ, ਕੋਈ ਇਦਾਂ ਦੀ ਗੱਲਬਾਤ ਨਾ ਹੋਵੇ ਵੀ ਜਾਮ ਤੋਂ ਬਚਾ ਰਹੇ। ਤੇ ਬਾਕੀ ਫਿਰ ਤਾਂ ਟਾਈਮ ਨਾਲ, ਹੁਣ ਤਾਂ ਰਾਜਪੁਰੇ ਵੀ ਖਾਲੀ ਹੋ ਗਿਆ ਜਮਾ ਸਿਸਟਮ, ਉਹ ਵੀ ਧਰਨਾ ਚੁਕਾਇਆ ਗਿਆ ਕਿਸਾਨਾਂ ਦਾ ਵਿਚਾਰਿਆਂ ਦਾ। ਅੱਗੇ ਸੀਗਾ ਥੋੜਾ ਘੁੰਮ ਕੇ ਜਾਣਾ ਪੈਂਦਾ ਸੀ, ਹੁਣ ਉਹ ਵੀ ਉੱਥੋਂ ਸਿੱਧਾ ਲੰਘ ਜਾਣਾ, ਅੱਧਾ ਪੌਣਾ ਘੰਟਾ ਦਾ ਉਹ ਵੀ ਫਰਕ ਪੈ ਜਾਂਦਾ। ਪਹੁੰਚ ਕੇ ਜੱਗੇ ਦੇ ਪਿੰਡ, ਬਿਠਾ ਲਈਏ ਜੱਗੇ ਨੂੰ, ਫਿਰ ਕਰਦੇ ਆਂ ਗੱਲਬਾਤ। ਖੜੇ ਆ ਜੱਗਾ ਜੀ, ਮਿਲਾਉਂਦੇ ਆ ਬਾਬਾ ਜੀ ਨੂੰ।
ਕਿਵੇਂ ਆ ਜੈਲਦਾਰਾ?
ਕੀ ਹਾਲ ਆ?
ਬਹੁਤ ਵਧੀਆ।
ਕਾਇਮ ਆ?
ਹਾਂ ਹਾਂ।
ਚੱਲ ਵਧੀਆ ਭਾਈ, ਕਾਇਮ ਹੀ ਚਾਹੀਦਾ। ਗਾਹਾਂ ਤੇ ਮੋੜ ਲਈ ਉੱਥੋਂ ਨਹੀਂ, ਟਾਕੀ ਖੋਲ ਕੇ ਦੁਬਾਰਾ ਲਾ ਲਾ।
ਨਹੀਂ ਜੀ ਕਹਿੰਦੀ
ਤੇਰੀ
ਮੈਂ ਪਤਾ
ਮੇਰੀ ਬਾਹਰ ਹੀ ਜਾ ਤੇਰੀਆਂ ਨਾਸਾਂ ਖੜਾ।
ਆ ਖੜਾ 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 ਬੰਦਾ ਮਾਰ ਦਿੰਦਾ ਮੈਂ ਤੈਨੂੰ ਦੱਸਾਂ।
ਮੇਰੀ ਬਾਂਹ।
ਜੱਗੇ ਖਿੱਚਦਾ ਕਾ ਤੁਹਾਨੂੰ ਓਏ ਜੱਗੇ, how are you man? ਜੱਗੇ।
ਆ ਟੁੱਟ ਰਹੀਆਂ ਜਿਹੀਆਂ ਨਾ।
ਹੈਲੋ ਮੇਰੇ ਬੱਚੇ, ਹੈਲੋ ਮੇਰੇ ਬੱਚੇ।
ਹੈਲੋ ਸਰ, ਹੈਲੋ।
ਆ ਤਾਂ ਏਅਰਪੋਰਟ ਤੇ ਮੇਰੇ ਰੱਖੇ ਨੇ
ਉਹ ਮੈਂ ਕਿਹਾ ਉਹ ਨਾ ਰੱਖੀ ਇੱਥੇ ਆ ਜਿਹੜੀ ਇਹ ਚ ਵੱਜਦੀ ਹੁੰਦੀ ਆ, ਆਹ ਜਿਹੜੀ ਹੁੰਦੀ ਨਹੀਂ ਆ।
ਉਹ, ਆ ਇੱਥੇ ਰੱਖੇ ਨੇ ਇਹਨਾਂ ਦੇ।
ਆਹੋ।
ਕੀ ਫਰਕ ਲੱਗਦਾ ਇਹਨਾਂ ਦੋਨਾਂ ਬੰਦਿਆਂ 'ਚ, ਕਿਹੜਾ ਹੌਲਾ ਕਿਹੜਾ ਭਾਰਾ। ਟੈਂ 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 ਟੈਂ। ਕਹਿੰਦੇ ਨੌਜਵਾਨ ਪਹੁੰਚ ਚੁੱਕਿਆ ਹਵੇਲੀ ਦੇ ਵਿੱਚ।
ਆਇਓ ਓਏ, ਖਵਾਵਾਂ ਤੁਹਾਨੂੰ।
ਹਾਂਜੀ ਹਾਂਜੀ, ਖਵਾਓ ਜੀ ਖਵਾਓ, ਕੀ ਖਵਾਉਣਾ ਚਾਹੁੰਦੇ ਸਾਨੂੰ? ਇਹ ਬਾਬੂ ਜੀ ਨੇ ਸਾਡੇ। ਹਾਂਜੀ, ਪਹਿਲਾਂ ਹੱਥ ਧੋਈਏ ਇੱਥੇ, ਪਹਿਲਾਂ ਕਹਿੰਦੇ ਇੱਧਰ ਹੱਥ ਧੋਏ ਜਾਣਗੇ।
ਪਹਿਲੇ ਤੇ ਹੱਥ ਧੋਏ ਜਾਣਗੇ, ਫਿਰ ਉਹ ਤੋਂ ਬਾਅਦ ਆ ਬਾਈ ਜੀ ਉਹਨਾਂ ਨੂੰ ਮਿਲਿਆ ਜਾਊਗਾ ਜਿਹੜੇ ਕੋਲੇ ਖੜੇ ਨੇ ਜੱਗੇ ਵਰਗੇ।
ਹਾਂ ਉਰੇ ਆ, ਲੈ ਤੇਰਾ ਹੱਥ ਧੋਵਾਂ।
ਚੱਲ ਦੋਨੇ ਹੱਥ ਧੋ ਕੇ ਦਿਖਾ ਜੱਗੇ, ਜੱਗੇ ਦੋਨੇ ਹੱਥ ਧੋ ਕੇ ਦਿਖਾ।
ਹਟ ਜਾ ਇੱਧਰ, ਉਹਨੂੰ ਉਧਰ ਪਰੇ ਕਰ।
ਇੰਨਾ ਇੰਨਾ ਤੇ ਉਹ ਪਿਆਰ ਆ, ਦੇਖ ਲੈ, ਇੰਨਾ ਤੇ ਉਹ ਹੈ ਇਹਨਾਂ ਚ।
ਉਹ ਖਰਚਾ
ਮੂੰਹ ਤੇ ਵੀ ਛਿੱਟੇ ਮਾਰਦੇ।
ਨਾ ਨਾ, thank you sir, thank.
ਦੇ ਕੋਲ ਵੀ ਇੱਧਰ ਕੋਲ ਹੈਗੀ।
ਜੱਗੇ, ਕੀ ਖਾਣਾ ਹੁਣ ਤੁਸੀਂ? ਕੀ ਖਾਣ ਰੁਕੇ ਹੋ ਇੱਥੇ?
ਰੋਟੀ ਖਾਣ ਵਾਸਤੇ।
ਰੋਟੀ ਖਾਓਗੇ?
ਹੂੰ।
ਚਪਾਤੀ ਖਾਓਗੇ ਕਿ ਰੋਟੀ ਖਾਓਗੇ?
ਨਹੀਂ, ਰੋਟੀ ਰੋਟੀ ਵੀ।
ਰੋਟੀ ਖਾਓਗੇ? ਹੋਰ ਕੁਛ
ਬਾਕੀ ਸੋਨੀ ਦੱਸੂਗਾ ਕੀ ਖਾਣਾ।
ਹੁਣ ਇੱਕ ਚੀਜ਼ ਮੰਗਾਈ ਹੈ ਸੱਤਨਾ ਨਹੀਂ,
ਕੀ ਖਾਣਾ?
ਹਾਂ।
ਉਹੀ ਖਾਵਾਂਗੇ। ਹੁਣ ਸਾਲੋ ਮੈਂ ਲਗਭਗ ਮੰਗਾਉਣੇ ਲਾਟਰ ਦੇ ਬੈਠਾ ਤੁਸੀਂ।
ਆਹੋ ਜੱਗੇ ਦੇਖੀ, ਆਈ ਸ਼ਾਬਾਸ਼ ਜੱਗੇ, ਦੂਜੀ ਬਾਂਹ ਚੱਕ ਕੇ ਐਂ ਕਰ, ਐਂ ਬਾਂਹ ਐਂ ਕਰਕੇ ਬਾਂਹ ਕਰ, ਨਹੀਂ ਐਂ ਚੱਕ ਕੇ ਐਂ।
ਇਹ ਚੱਕ ਨਹੀਂ ਹੁੰਦਾ।
ਕਿਹੜੇ ਰੋਡ ਦਾ ਉਦਘਾਟਨ ਹੋ ਗਿਆ ਕਹਿੰਦਾ?
ਆਪਣੇ ਜੋੜੀਆਂ ਸੜਕਾਂ ਨੇ ਜਿਹੜੀਆਂ ਰੇਲਵੇ ਵਾਲਾ ਪੁਲ ਬਣਿਆ ਜਿੱਥੇ।
ਓਏ ਉਹ ਉਦਘਾਟਨ ਨਹੀਂ ਹੋਇਆ, ਉਹ ਤਾਂ ਜਿਹੜੀ ਗਾਹਾਂ ਰੋਡ ਤੋਂ ਗਾਹਾਂ ਨਹੀਂ ਸੜਕ ਬਣਨੀ, ਮਤਲਬ ਬਾਈਪਾਸ ਦੇ, ਉਹਦਾ ਉਦਘਾਟਨ ਹੋਇਆ, ਉਹਦਾ ਐਗਰੀਮੈਂਟ ਹੋਇਆ ਨਵੇਂ ਸਿਰਿਓਂ।
ਹੂੰ ਈਸਰ ਨਗਰ ਲੈ ਨੂੰ
ਪਿਛਲਾ ਰੋਡ ਜਿਵੇਂ ਸੀਗਾ ਹੋਰ ਕੰਪਨੀ ਕੋਲੇ, ਹੁਣ ਅਗਲਾ ਰੋਡ ਕਿਸੇ ਹੋਰ ਕੰਪਨੀ ਕੋਲ ਆ।
ਹੂੰ।
ਉਹ ਤਾਂ ਉਹ ਚੀਜ਼ ਦਾ ਫਰਕ ਆ। ਉਹਦਾ ਪੰਜ ਸਾਲ ਦਾ ਕੰਟਰੈਕਟ ਹੋਇਆ, ਪੰਜ ਸਾਲ ਕੁਝ ਵੀ ਹੁੰਦਾ ਰੋਡ ਨੂੰ ਉਹਨੇ ਬਣਾ ਕੇ ਦੇਣਾ। ਇੱਕ ਜਿਹੜੇ ਉਹ ਸੈਂਸੀਆਂ ਦੇ ਘਰ ਆਏ ਨੇ ਵਿੱਚ, ਉਹ ਘਰ ਤੋੜਨੇ ਸੀਗੇ ਕੱਲ, ਉਹਦੇ ਕਰਕੇ ਉਹਨਾਂ ਨੂੰ ਸਮਝਾਉਣ ਆਏ ਸੀ।
ਸ਼ਰਾਬੀ ਆਇਆ ਸੀ, ਸ਼ਰਾਬ
ਆਹ ਕੀ ਉਹਦਾ ਨਾਮ ਹੈ? ਨਾਂ ਤਾਂ ਮੈਨੂੰ ਪਤਾ ਨਹੀਂ।
ਭਗਵੰਤ ਮਾਨ ਜਾਂ ਫਿਰ ਖੁੰਡੀ ਆਇਆ ਉਹ ਖੁੰਡੀ।
ਨਹੀਂ ਨਹੀਂ ਭਗਵੰਤ ਮਾਨ ਨਹੀਂ ਆਇਆ, ਉਹ ਖੁੱਡੀਆਂ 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 ਕਿਹੜਾ ਉਹ ਆਇਆ ਸੀ। ਇਧਰ ਮੀਂਹ ਹੈਗਾ ਜਾਣੀ ਨਹੀਂ?
ਇੰਨੀ ਸਿਕਿਉਰਿਟੀ ਉਹਦੀ ਯਾਰ।
ਸਿਕਿਉਰਿਟੀ ਤੇ ਸੀ ਓਏ, ਉਹਦੇ ਕਰਕੇ ਸੀ ਨਾ ਸਿਕਿਉਰਿਟੀ ਤਾਂ ਵੀ ਉਹ ਪ੍ਰਦਰਸ਼ਨ ਕਰਨਗੇ ਜਿਹੜੇ ਆਪਣੇ ਪਿੰਡੋਂ ਸੈਂਸੀ ਨੇ, ਉਹਨਾਂ ਦੇ ਘਰ ਢਹਿੰਦੇ ਆ ਯਾਰ।
ਉਹ ਸਲੀਮ ਉਹਨਾਂ ਦੇ ਘਰ ਆਉਂਦੇ ਆ,
ਹਾਂ ਹਾਂ, ਨਾ ਸਲੀਮ ਉਹਨਾਂ ਦੀ ਗਾਂ ਸੈਂਸੀਆਂ ਦੇ ਸਰੀ ਸਲੀਮ ਨਹੀਂ ਤਾਂ ਮਰਾਸੀ ਨੇ ਇਹ ਜਿਹੜੇ, ਨਾ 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 ਸੈਂਸੀਆਂ ਦੇ ਜਿਹੜੇ ਇੱਧਰ ਜਿੱਥੇ ਰੋਡ ਬਣਦੀ ਆ, ਉਹ ਸਾਰੇ ਪਿੰਡ ਦੇ ਹੀ ਨੇ ਸੈਂਸੀ।
ਉਸੇ ਲਾਈਨ ਜੀ ਨੇ ਯਾਰ ਸਹੀ ਸੀ। ਹਾਂ
ਆਏ ਤਾਂ ਰੋਡ ਤੇ ਮੀਂਹ ਦੇਖੋ ਕਿੰਨਾ ਪਤਾ, ਭਰੇ ਖੜੇ ਨੇ ਟੋਏ ਟੂਏ ਹਨ, ਖਾਸਾ ਮੀਂਹ ਪਿਆ ਹੋਇਆ। ਆਪਾਂ ਪਾਤੜਾਂ ਦੇ ਨੇੜੇ ਪਹੁੰਚਣ ਵਾਲੇ ਆ ਨਾ, ਪਾਤੜਾਂ ਏਰੀਏ ਦੇ ਵਿੱਚ ਵਾਹਵਾ ਮੀਂਹ ਆ।
ਹਾਂ।
ਸਾਡੇ ਏਰੀਏ ਤਾਂ ਬਚਾ ਜਾਣੀ, ਇਹ ਨਹੀਂ ਪਤਾ ਆਪਾਂ ਜਦੋਂ ਅਸੀਂ ਪਿੰਡੋਂ ਤੁਰੇ ਉਦੋਂ ਤੱਕ ਤਾਂ ਹੈ ਨਹੀਂ ਸੀ ਮੀਂਹ ਉੱਥੇ, ਰਾਹ 'ਚ ਵੀ ਕਿਤੇ ਮਿਲਿਆ ਨਹੀਂ ਹੈਗਾ ਹੁਣ, ਪਰ ਇੱਧਰ ਹੈਗਾ ਮੀਂਹ।
ਦਰਖਤ ਦਰੁਖਤ ਵੀ ਟੁੱਟੇ ਹੋਏ, ਹਨੇਰੀ ਵੀ ਆਈ।
ਹਨੇਰੀ ਬਹੁਤ ਜ਼ਿਆਦਾ ਆਈ ਆ, ਪਹਿਲਾਂ ਦੱਸਦਾ ਸੀਗਾ ਵੀ ਹਨੇਰੀ ਬਹੁਤ ਆਈ ਸੀ। ਬਾਕੀ ਆਹ ਦਿਨ ਸੋਹਣੀ ਓਕਣ ਨਹੀਂ ਨੁਕਸਾਨ ਹੁੰਦਾ ਹੁੰਦਾ ਮੀਂਹ ਪਏ ਦਾ।
ਯਾਰ ਤੁਸੀਂ ਟਾਈਮ ਪੁੱਛੋ, ਮੈਨੂੰ ਤਾਂ ਟਾਈਮ ਕਾਹਤੋਂ ਨਹੀਂ ਪੁੱਛਿਆ ਜੀ? ਪੈਂਤੀ ਹਜ਼ਾਰ ਪੈਂਤੀ ਹਜ਼ਾਰ ਦੀ ਘੜੀ ਲਾ ਕੇ
ਟਾਈਮ ਦੱਸੋ ਕਿੰਨਾ ਹੋਇਆ, ਕਿੰਨਾ ਹੋ ਗਿਆ? ਪੈਂਤੀ ਹਜ਼ਾਰ ਦੀ ਘੜੀ ਦੇ ਟਾਈਮ
ਹੈਂ ਇਹ ਹੋ ਗਿਆ ਵੀਰ ਜੀ।
ਲਾਈਟ ਹੀ ਨਹੀਂ ਮੱਚਦੀ ਉਹਦੀ।
ਚ ਮੈਨੂੰ ਲੱਗਦਾ ਗਲੀ ਚਾਰ ਨਹੀਂ ਨਹੀਂ ਚੱਲ ਵੀ ਚੱਲ ਵੀ ਇਹ ਹੋ ਗਏ ਵੀਰ ਜੀ ਸਵਾ ਦਸ।
ਕਿੰਨਾ ਹੋ ਗਿਆ? ਪੈਂਤੀ ਹਜ਼ਾਰ ਵਾਲੀ ਘੜੀ ਤੇ ਸਵਾ ਦਸ ਹੋ ਗਏ।
ਹਾਂ
ਠੀਕ ਆ, ਆਹ ਦਿਨਾਂ 'ਚ ਸੋਨੀ ਜਿਹੜਾ ਤੂੰ ਕਹਿੰਦਾ ਨਾ ਕਣਕ ਡਿੱਗ ਪੈਂਦੀ ਹੁੰਦੀ ਆ, ਮੀਂਹ ਨਾਲ ਡਿੱਗਦੀ ਨਹੀਂ ਹੁੰਦੀ, ਜ਼ਿਆਦਾ ਪੱਕੀ ਕਣਕ ਝੜ ਜਾਂਦੀ ਹੁੰਦੀ ਆ।
ਹੁਣ ਆਇਆ ਨਾ ਕਹਿੰਦੀ ਜੱਗੇ ਵਾਂਗੂ ਟੇਢੀ ਹੋ ਜਾਂਦੀ ਸੀ।
ਨਹੀਂ ਨਹੀਂ, ਪੱਕੀ ਪੱਕੀ ਫਸਲ ਨਹੀਂ ਡਿੱਗਦੀ ਹੁੰਦੀ।
ਜੱਗਾ ਕਹਿੰਦਾ ਨਾ ਜ਼ਿਆਦਾ ਨਾ ਵੱਧ, ਕਹਿੰਦਾ ਨਾ ਜ਼ਿਆਦਾ ਨਾ ਵੱਧ, ਨਾ ਜ਼ਿਆਦਾ ਹੋਵੇ ਨਾ ਵੱਧ ਹੋਵੇ, ਮੈਂ ਉਹਨੇ ਪਾਉਣਾ ਹੀ ਨਹੀਂ।
ਆਹੋ, ਕਹਿੰਦਾ ਚਾਹ 'ਚ ਮਿੱਠਾ ਨਾ ਜ਼ਿਆਦਾ ਹੋਵੇ ਨਾ ਵੱਧ ਹੋਵੇ। ਸਹੀ ਗੱਲ ਆ। ਹੂੰ ਰੋਟੀ ਖਾ ਕੇ ਤੁਰ ਪਏ ਉੱਥੋਂ, ਹੁਣ ਜਾ ਰਹੇ ਆ ਦਿੱਲੀ ਵੱਲ ਨੂੰ ਸਾਡੇ ਬਾਪੂ ਨੂੰ ਲੈਣ।
ਇੱਥੇ ਨਹੀਂ ਬਾਰੀ ਆਉਂਦੀ, ਕਦੇ ਬਾਪੂ ਨੂੰ ਲੈ ਆ, ਤੈਨੂੰ ਲੈ ਆ, ਕਦੇ ਮੰਮੀ ਨੂੰ।
ਮੈਂ ਉਹ ਹੱਸਦਾ ਸੀ ਮੈਨੂੰ ਕੱਲ ਏਜੰਸੀ ਵਾਲਾ ਕਹਿੰਦਾ ਬਾਈ ਗੱਡੀ ਬੜੀ ਛੇਤੀ ਚਲਾਈ। ਮੈਂ ਕਿਹਾ ਗੱਡੀ ਚੱਲੀ ਨੂੰ ਤਾਂ ਮਹੀਨਾ ਹੋ ਗਿਆ ਨਹੀਂ, ਇਹ ਤਾਂ ਹੁਣ ਆ ਕੇ ਮੈਂ ਮੰਨ ਲਾ ਉਹ ਲੈ ਕੇ ਲੇਟ ਆਇਆ ਸਰਵਿਸ ਕਰਾਉਣ।
ਹਾਂ
ਮੈਂ ਕਿਹਾ ਗੱਡੀ ਤਾਂ ਪਿਛਲੇ ਮਹੀਨੇ ਫਰਵਰੀ ਚ ਚਲਾਤੀ ਸੀ ਦਸ ਹਜ਼ਾਰ।
ਹਾਂ
ਕਹਿੰਦਾ ਬੜੀ ਬਾਈ ਕਿੱਧਰ ਨੂੰ ਚਲੇ ਗਏ ਸੀ? ਮੈਂ ਕਿਹਾ ਅਸੀਂ ਬੜੀ ਦੂਰ ਜਾਏ।
ਉਹ ਕੀ ਵਾਲੇ ਕਹਿੰਦੇ ਯਾਰ ਤੇਰੀ ਪਹਿਲੀ ਗੱਡੀ ਆ, ਜੇ ਵੀਹ ਦਿਨ ਹੋਏ ਤੈਨੂੰ ਲਗਾ ਕੇ ਯਾਰ ਦਸ ਹਜ਼ਾਰ ਟਪਾ ਵੀ ਦਿੱਤੀ ਤੇ ਕਹਿੰਦਾ ਦੋ ਹਜ਼ਾਰ ਉੱਤੇ ਚਲਾਤੀ।
ਹਾਂ ਉਹੀ ਗੱਲ ਆ। ਹੁਣ
ਮੈਨੂੰ ਕਹਿੰਦੇ ਇਹਦਾ ਕੀ ਕਰੀਏ? ਮੈਂ ਯਾਰ ਕਰੋ ਬਾਈ ਬਣ ਕੇ
ਹੁਣ ਆਪਾਂ ਵੀ ਤਾਂ ਮੰਨ ਲਾ ਸਕਾਰਪੀਓ ਚਲਾਈ ਦਿੱਤੀ ਸੀ, ਦੋ ਮਹੀਨਿਆਂ ਚ ਦਸ ਹਜ਼ਾਰ ਕਿਲੋਮੀਟਰ ਚਲਾਤੀ ਆਪਾਂ।
ਰੀਡਿੰਗ ਹੋਣਾ, ਕਹਿੰਦਾ ਇਹ ਲਿਖ ਕੇ ਕਹਿੰਦਾ ਮੈਂ ਤੇ
ਉਹ ਕਹਿੰਦੇ ਬਾਈ ਇੱਥੇ ਸਾਲ ਸਾਲ ਲੋਕਾਂ ਤੋਂ ਦਸ ਹਜ਼ਾਰ ਗੱਡੀ ਨਹੀਂ ਚੱਲਦੀ, ਤੁਸੀਂ ਕਿੱਧਰ ਨੂੰ ਗਏ ਸੀ? ਮੈਂ ਕਿਹਾ ਬੰਬੇ ਯਾਰ ਹੈਦਰਾਬਾਦ ਜਾ ਕੇ ਆਇਆ। ਕਹਿੰਦਾ ਉੱਥੇ ਨੂੰ ਵੀ ਚਾਰ ਹਜ਼ਾਰ ਪੰਤਾਲੀ ਸੌ ਚੱਲਣੀ ਚਾਹੀਦੀ ਸੀ। ਮੈਂ ਕਿਹਾ ਉਦੋਂ ਪਹਿਲਾਂ ਪੰਦਰਾਂ ਦਿਨਾਂ 'ਚ ਦਿੱਲੀ ਦੇ ਚਾਰ ਪੰਜ ਗੇੜੇ ਲਾਏ ਨੇ, ਪੰਜ ਗੇਰੀ ਗਏ ਪੰਜ ਗੇਰੀ ਆਏ। ਜਿੱਦਣ ਬੰਬੇ ਨੂੰ ਗਏ ਸੀ ਉਦਣ ਆਹੀ ਹਾਲਾਤ ਸੀਗੇ। ਉਦਣ ਭੌਂਗ ਵਾਲਾ ਇੱਕ ਨੇ ਟਰੱਕ ਜਾਂਦਾ ਸੀ ਉਹਦੇ ਨਾਲ, ਪਰ ਉਦਣ ਭੌਂਗ ਵਾਲਾ ਟਰੱਕ ਹੀ ਪਾਰ ਕਰਦਾ ਸੀ, ਉਹਨੂੰ ਓਵਰਟੇਕ ਕਰਦਾ ਸੀ।
ਹਾਂ
ਓਏ ਸਾਲੇ ਵੀਡੀਓ ਬਣਾਈ ਜਿਹੜੇ ਇੱਥੇ ਦੇਖ ਉੱਤੇ
ਨਹੀਂ ਨਹੀਂ, ਉਹ ਕੁਛ ਨਹੀਂ ਦਿੰਦਾ ਹੈਗਾ ਉਦੋਂ।
ਅੱਛਾ ਇਹ ਤਾਂ ਠੀਕ।
ਹੂੰ ਹਾਂ, ਆਵਾਜ਼ ਦੇਖੋ ਸਵਰਾਜ ਦੀ, ਸਵਰਾਜ ਮਹਿੰਦਰਾ ਹੀ।
ਸਵਰਾਜ ਥੋੜੀ ਸੀ, ਅਰਜਨ ਮਹਿੰਦਰਾ ਸੀ, ਮਹਿੰਦਰਾ। ਹੂੰ
ਚੱਲ ਹੁਣ ਕੋਈ ਨਹੀਂ, ਜਿਹੜਾ ਮਰਜ਼ੀ ਸੀ ਸੀ ਤਾਂ ਟਰੈਕਟਰ। ਪਾਣੀ ਖੜਾ, ਇੰਨਾ ਮੀਂਹ ਪਿਆ ਆ। ਹੁਣ ਗਾਹਾਂ ਜਿਹੜਾ ਆਪਾਂ ਉਹ ਸਿੰਗਲ ਸੜਕ ਮੋੜਨੀ ਹੈ ਜਿਹੜੀ ਖਨੌਰੀਆਂ, ਉਹਦੇ ਤੇ ਵੀ ਦੇਖੀ ਟੋਏ ਟਿੱਬੇ ਹੋਣਗੇ।
ਆ ਭਰੇ ਖੜੇ ਹੋਣੇ ਆ।
ਹਾਂ ਚੱਲ ਜਿਹੜੀ ਲਿਬੜਨੀ ਉਹ ਲਿਬੜਨੀ ਆ। ਧੋਤੀ ਹੋਈ ਗੱਡੀ ਸੀ, ਬੜਾ ਦਿਲ ਦੁਖਦਾ ਜਦੋਂ ਗੱਡੀ ਲਿਬੜਦੀ ਏ। ਪਰ ਮੀਂਹ ਬਾਈ ਵਾਹਵਾ ਇੱਧਰ।
ਹੂੰ ਚੰਗਾ ਪਿਆ ਮੀਂਹ।
ਪਰ ਚੱਕਰ ਇਹ ਆ ਭਰਾਵਾ, ਜਿਹਦੀ ਹੁਣ ਫਸਲ ਸਿਰੇ ਤੇ ਆ, ਤਕਲੀਫ ਬੜੀ ਹੁੰਦੀ ਆ।
ਆ
ਕਿਉਂ ਆਹ ਏਰੀਆ ਤਾਂ ਆਪਣੇ ਨੂੰ ਐਡਵਾਂਸ ਆ, ਇੱਥੇ ਤਾਂ ਮੰਨ ਲਾ ਮਸ਼ੀਨਾਂ ਚੱਲਦੀਆਂ ਆ, ਕਿੰਨੀਆਂ ਆ ਖੜੀਆਂ ਮਸ਼ੀਨਾਂ ਪੰਪ ਤੇ ਲਾਈਆਂ, ਤਿੰਨ ਚਾਰ ਮਸ਼ੀਨਾਂ ਖੜੀਆਂ ਨੇ।
ਆ ਖੜੀਆਂ
ਉਹ ਤਿੰਨ ਚਾਰ ਕਿਉਂ ਵੱਧ ਖੜੀਆਂ ਨੇ, ਕਿੰਨੀਆਂ ਮਸ਼ੀਨਾਂ ਖੜੀਆਂ ਸੀ, ਚਾਰ ਪੰਜ ਪਤਾ ਨਹੀਂ।
ਪੰਜ
ਉਹ ਕੀ ਆ ਖੜੀ ਹੋ
ਦੁੱਖ ਬੜਾ ਹੁੰਦਾ ਭਰਾਵਾ ਜਦੋਂ ਪੱਕੀ ਫਸਲ ਤੇ ਮੀਂਹ ਮੂੰਹ ਪੈਂਦਾ, ਦਿਨ ਖਰਾਬ ਹੁੰਦੇ ਨੇ। ਸ਼ਕਲਾ ਕਾ ਬੂਮ ਬੂਮ ਡੁਮ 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 ਡੁਮ। ਕਿਹੜਾ ਟੋਲ ਆ ਗਿਆ ਇਹ?
ਇਹ ਪਤੜਾ ਲੰਘ ਜਿਹੜਾ ਹੋਣਾ
ਪਾਤੜਾਂ ਪਹੁੰਚ ਗਏ ਆਪਾਂ ਕਿ ਪਾਤੜਾਂ ਟੱਪਿਆ ਆਪਾਂ ਮੇਰੇ ਹਿਸਾਬ ਨਾਲ।
ਲੰਘ ਇਹ
ਹੱਥ ਤਾਂ ਆ ਗਏ।
ਇਹ ਵੀ ਹਫਤਾ ਕੀ ਹੋਇਆ ਚੱਲਦੇ ਨੂੰ ਸਾਲੇ ਨੂੰ।
ਹੂੰ
ਕਰ
ਖੁੱਲ ਜਾ ਛਿਮ ਛਿਮ। ਚਲੋ ਬਾਈ,
ਪੀਵੀ ਤੇਰਾ ਕੀ ਆ ਕੀ ਆ ਕੀ ਆ। ਹਾਂ,
ਪਾਰਕਿੰਗ ਵਾਲੇ ਪਾਸੇ ਕੱਟ ਰਿਹਾ, ਕਹਿਣ ਦਾ ਭਾਵ ਬੱਸਾਂ ਵਾਲੀਆਂ ਪਾਰਕਿੰਗਾਂ ਦੇ ਕਾਰਗੋ ਵਾਲੇ ਕੋਲ।
ਕਾਰਗੋ ਵਾਲੇ ਕੋਲੇ। ਹਾਂ
ਚਲੋ ਚੱਲਦੇ ਆਂ, ਦੇਖਦੇ ਆਂ ਫਿਰ।
ਪਹੁੰਚਣ ਵਾਲੇ ਆ ਜੀ। ਦਵਾਰਕਾ ਰਹਿ ਗਿਆ ਦਸ ਕਿਲੋਮੀਟਰ, ਏਅਰਪੋਰਟ ਰਹਿ ਗਿਆ ਛੱਬੀ ਕਿਲੋਮੀਟਰ। ਤੇ ਗੂਗਲ ਬਾਬਾ ਜੀ ਨੇ ਅੱਜ ਨਵੇਂ ਰਸਤੇ ਦਿਖਾਏ, ਖੇਤਾਂ ਖੂਤਾਂ ਵਿੱਚ ਦੀ ਹੁੰਦੇ ਹੋਏ ਫੇਰ ਰੋਡ ਚੜ੍ਹ ਗਏ।
ਹਾਂ ਵੇਤੀ
ਕਈ ਜਗ੍ਹਾ ਜਾ ਕੇ ਗੂਗਲ ਬਾਬਾ ਜੀ ਜਵਾਬ ਦੇ ਜਾਂਦੇ ਸੀ, ਇੱਥੇ ਨੈਟ ਟੁੱਟ ਜਾਂਦਾ, ਫੇਰ ਫੇਰ ਬਾਬਾ ਜੀ ਹੱਥ ਫੜ ਲੈਂਦੇ ਸੀ। ਜਾਣੀ ਲਟੋ ਪੀਂਗ ਹੁੰਦੇ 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 ਫਿਰ ਰੋਡ ਚੜ੍ਹ ਗਏ। ਕਿਉਂ ਜੱਗਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਏਅਰਪੋਰਟ ਦੇ ਕੋਲ ਪਹੁੰਚਣ ਵਾਲੇ ਕੰਮ ਆ।
ਏਅਰਪੋਰਟ ਦੇ ਨੇੜੇ ਤੇੜੇ ਪਹੁੰਚਣ ਵਾਲੇ ਆ। ਵੈਸੇ ਤਾਂ ਹਜੇ ਲੱਗ ਜਾਣਾ ਅੱਧਾ ਘੰਟਾ, ਜਾਣੀ ਉਹ ਰਾਹ ਜਿਹਾ ਸਿੱਧਾ ਹੋ ਗਿਆ।
ਹਾਂ, ਸਪੀਡ ਬੈਠ ਦੀ ਹੈ।
ਉਹ ਉਹਦੇ ਸਾਹਮਣੇ ਜਹਾਜ਼ ਉਤਰਦਾ ਬਈ, ਜਹਾਜ਼। ਉਹ ਦੇਖੀ ਇੱਕੋ ਜਗ੍ਹਾ ਖੜਾ, ਦੇਖੀ ਉਧਰ। ਲੈ ਹੌਲੀ ਹੌਲੀ ਚੱਲ ਸੋਨੀ, ਹੌਲੀ ਹੌਲੀ ਚੱਲ।
ਨਹੀਂ ਨਹੀਂ ਆਉਂਦਾ। ਓਏ ਹੌਲੀ ਕਰ ਓਏ, ਬਹੁਤ ਵਧੀਆ ਵੀਡੀਓ।
ਆਵਾਜ਼ ਦੇ ਕਿੰਨੀ ਆ ਜਹਾਜ਼ ਦੀ, ਵੱਡਾ ਉਹ ਵੀ ਇਹ ਆ ਆ ਗਿਆ। ਓਏ ਸਾਰੇ ਦਰਖਤ ਚੁੱਲ੍ਹੇ ਕਰਤਾ ਭਾਈ। ਦੇਖੋ ਜਹਾਜ਼ ਸਟਾਰਟ ਖੜਾ ਜਹਾਜ਼ ਆ ਔਰਲਾ ਸਾਰਾ ਵਾਲਾ। ਕਿੰਨੇ ਵੱਡੇ ਵੱਡੇ ਜਹਾਜ਼ ਜਮੇ ਜਹਾਜ਼ਾਂ ਦੇ ਕੋਲੇ ਹੋਏ ਪਏ। ਇੱਥੋਂ ਜਹਾਜ਼ ਚੱਲ ਪਏ, ਆਵਾਜ਼ ਦੇ ਕਿੰਨੀ, ਹਵਾ ਬਹੁਤ ਚੱਲਦੀ ਹੈ, ਹਨੇਰੀ ਵਾਲਾ ਕੰਮ ਹੈ ਸਾਰਾ, ਜਹਾਜ਼ਾਂ ਵਾਲਾ ਏਰੀਆ ਹੈ ਇਹ। ਟਰਮੀਨਲ ਟੂ ਵਾਲੇ ਪਾਸੇ ਆ ਗਏ ਆਪਾਂ। ਜਹਾਜ਼ ਕਿੱਡੇ ਕਿੱਡੇ ਕਿੰਨੇ ਫਿਰ?
ਹਾਂ,
ਹੂੰ ਜੱਗੇ ਕਹਿੰਦੇ ਗੜੇ ਬਹੁਤ ਪਏ ਇੱਥੇ, ਤਾਂ ਹੀ ਇੰਨੀ ਠੰਡ ਆ।
ਹੋਰ
ਠੰਡ ਤਾਂ ਇੰਨੀ ਕਾ ਵੀ ਦੰਦ ਵੱਜਦੇ ਆ।
ਸੁੰਨ ਚੜਦਾ ਸੁੰਨ।
ਬਹੁਤ ਠੰਡ, ਅੱਧੀਆਂ ਬਾਹਾਂ ਦੀਆਂ ਪਾ ਕੇ ਆ ਗਏ, ਪਰ ਇਸ ਟਾਈਮ ਪੂਰੀ ਫੁੱਲ ਰੱਜ ਕੇ
ਹਾਂ, ਹੁਣ ਪਤਾ ਲੱਗਦਾ ਜਿਵੇਂ ਪੂਰਾ ਮਤਲਬ ਵੀ ਸਿਆਲ ਬਣਿਆ ਪਿਆ।
ਇੰਨੀ ਠੰਡ ਆ ਇੱਥੇ। ਘਰੋਂ ਚੱਪਲਾਂ ਪਾ ਕੇ ਆਏ ਸੀ ਵੀ ਬੂਟਾਂ ਨਾਲ ਗਰਮੀ ਚ ਔਖਾ ਹੁੰਦਾ, ਪਰ ਹੁਣ ਵਾਪਸੀ ਅੱਧ ਚੋਂ ਮੁੜ ਕੇ ਚੱਲਿਆ, ਤੁਰ ਕੇ ਪਹਿਲਾਂ ਅੰਦਰ ਨੂੰ ਗਏ ਸੀ, ਹੁਣ ਦੁਬਾਰਾ ਬੂਟ ਪਾਉਣ ਚੱਲੇ ਆ ਵੀ ਠੰਡ ਘਟ ਜਵੇ ਥੋੜੀ ਜੀ।
ਹਾਂ,
ਗੱਡੀ ਖੜੀ ਆ ਉਹ ਪਰਲੇ ਪਾਸੇ, ਨਾਲੇ ਉਹਨੇ ਕਿਨਾ ਤੁਰਨ ਨਾਲ ਠੰਡੀ ਘਟ ਜੂਗੀ।
ਸੈੱਟ ਹੋ ਜੂ।
ਆਹ ਧੰਨ ਧੰਨ ਹੋਈ ਪਈ ਆ। ਆਹ ਨੰਬਰ ਆਪਣਾ ਦੋ ਤੀਹ ਤੇ ਆਉਣੀ ਸੀ, ਇੱਕ ਛਪੰਜਾ ਤੇ ਆ ਗਈ। ਏ ਐਲ ਇੱਕ ਸੌ ਚੁਰਾਸੀ ਸਨ ਫਰਾਂਸਿਸਕੋ ਵਾਲੀ ਲੈਂਡ ਲੈਂਡਡ।
ਸੋਨੀ ਜੀ ਲੱਭ ਰਹੇ ਨੇ ਮੋਬਾਈਲ ਤੇ। ਖੁੱਲ ਗਈ ਕਿ ਨਹੀਂ?
ਇੰਡੀਆ ਏਅਰਲਾਈਨ ਆ,
ਏਅਰ ਇੰਡੀਆ, ਹਾਂ ਏਅਰ ਇੰਡੀਆ।
Air India.
ਚਲ ਆ ਜਾ ਜਾਈ ਹੁਣ। ਜੱਗਾ ਕਹਿੰਦਾ ਜਦ ਤੱਕ ਵਿੱਚ ਡੰਡਾ ਨਾ ਖੜੇ ਚਾਹ ਚ, ਚਾਹ ਦਾ ਆਨੰਦ ਨਹੀਂ ਆਉਂਦਾ। ਹੁਣ ਦੇਖਦੇ ਆ ਖੜਦਾ ਵਿੱਚ। ਏ ਓ ਸਿੱਧਾ ਖੜ ਕੇ ਜੱਗੇ ਆਏ ਚਾਹ ਆ, ਇੰਨਾ ਮਿੱਠਾ ਹੋਣਾ ਚਾਹੀਦਾ ਚਾਹ ਚ ਨਾ ਵੀ ਐ ਵਿੱਚ ਡੱਕਾ ਬਣਾ ਹਿੱਲੇ।
ਅਰੇ ਆ ਦੇਖ। ਹਾਂ ਵੀ ਐ ਖੜੀ ਹੋਵੇ।
ਇਕੱਠੇ ਕਰ ਗਲਾਸ ਤਿੰਨੇ ਇਕੱਠੇ ਕਰਕੇ ਇੱਕ ਫੋਟੋ ਖਿੱਚੀ ਕਹਿੰਦਾ ਐ। ਇੰਨਾ ਮਿੱਠਾ ਪਾਉਣਾ ਚਾਹੀਦਾ, ਪੰਜਾਬ ਵਾਲਿਆਂ ਦੀ ਇਹ ਖਾਸੀਅਤ ਆ। ਪਏ ਨਾ ਤਿੰਨੇ ਚਾਹ ਦੇ ਪੂਰੇ ਟੌਪ ਦੇ ਕਾਫੀ ਆ ਚਾਹ ਦਾ ਬੇਇੱਜ਼ਤੀ ਕਰੀ ਜਾਂਦੇ ਆ। ਪੂਰਾ ਇੱਕ ਘੰਟਾ ਹੋ ਗਿਆ ਫਲਾਈਟ ਆਈ ਨੂੰ, ਪਰ ਹਜੇ ਬਾਪੂ ਸਾਡਾ ਬਾਹਰ ਨਹੀਂ ਆਇਆ। ਅਸੀਂ ਵੇਟ ਕਰਨ ਡਏ ਆ। ਇੱਕ ਚੀਜ਼ ਆ, ਏਅਰਪੋਰਟ ਤੇ ਨਾ ਇੱਲਾਂ ਵਾਂਗੂ ਫਿਰਦੇ ਆ ਲੋਕ, ਬਹੁਤ ਇਕੱਠ ਆ ਬਾਈ। ਆਹ ਦੇਖੋ ਚਾਰੇ ਪਾਸੇ ਦਿਖਾਉਣਾ ਹੁਣ ਧੰਨ ਧੰਨ ਵਾਲਾ ਕੰਮ ਹੀ ਆ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ। ਪਹੁੰਚ ਗਏ ਬਾਪੂ ਜੀ। ਸੋਹਣੀ ਜਾਂਦਾ ਸਮਾਨ ਲਈ ਮੂਹਰੇ ਮੂਹਰੇ। ਹੁਣ ਦੇਖੋ ਜਹਾਜ਼ ਹੁਣ ਲਾਈਨ ਚ ਲਾਏ ਖੜੇ ਨੇ ਪੂਰੇ ਸਾਫ਼ ਏਰੀਆ। ਪਹਿਲਾਂ ਤਾਂ ਹਵਾ ਬਹੁਤ ਚੱਲਦੀ ਸੀ, ਹਵਾ 'ਚ ਸਮਝ ਨਹੀਂ ਸੀ ਆਉਂਦੀ। ਤੁਸੀਂ ਮੂਹਰੇ ਬਹਿ ਜਾਓ ਬਾਪੂ, ਇਹਨੂੰ ਉੱਥੇ ਸਾਈਡ ਤੇ ਲਾ ਦਈਏ। ਰਾਤ ਜਿਹੜੀ ਹਵੇਲੀ 'ਚ ਰੋਟੀ ਖਾਧੀ ਸੀ ਉਸੇ ਹਵੇਲੀ 'ਚ ਆ ਗਏ। ਸਵੇਰ ਦਾ ਸਮਾਂ ਹੋ ਗਿਆ ਅੱਠ ਕੁ ਵਜੇ ਦਾ। ਪਰੌਂਠਾ ਇੱਕ ਇੱਕ ਖਾ ਕੇ ਆਨੰਦ ਲਿਆ ਜਾ ਰਿਹਾ। ਸੋਨੀ ਤੇ ਬਾਪੂ ਜੀ ਜਾਂਦੇ ਆ ਮੂਹਰੇ ਮੂਹਰੇ, ਕਰਾਉਂਦੇ ਆ ਤੁਹਾਨੂੰ ਦਰਸ਼ਨ ਉਹਨਾਂ ਦੇ ਵੀ। ਜੱਗਾ ਗੱਡੀ 'ਚ ਬੈਠਾ ਹੋਣਾ ਮੈਨੂੰ ਲੱਗਦਾ। ਕਿਹੜਾ ਪਿੰਡ ਹੈ ਇਹ? ਬਾਬਾ ਮੋਹਨ ਸਿੰਘ ਵਾਲਾ। ਪਿੰਡ ਹੈਗਾ। ਫੋਟੋ ਖਿੱਚ ਕੇ
ਕਿੰਨਾ ਸੋਹਣਾ ਬਣਾਇਆ ਅੱਡਾ ਯਾਰ।
ਬਹੁਤ ਸੋਹਣਾ ਅੱਡਾ ਬਣਾਇਆ।
ਹੈਂ
ਸਰਪੰਚ ਦਾ ਨਾਮ ਵੀ ਲਿਖਿਆ ਉਹਦੇ, ਹਰਪ੍ਰੀਤ ਸਰਪੰਚ ਹਰਪ੍ਰੀਤ ਸਿੰਘ ਬੱਸ ਅੱਡਾ।
ਹਾਂ, ਬਹੁਤ ਵਧੀਆ ਕਲਾਕਾਰੀ ਕੀਤੀ ਹੈ।
ਹੂੰ।